ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੀ khanna ਔਰ ਇੱਥੇ ਲੱਗੀ ਸਾਨੂੰ ਭੁੱਖ, ਤਾਂ ਅਸੀਂ ਦੇਖਿਆ ਇੱਥੇ ਲਿਖਿਆ ਸੀਗਾ ਪੰਦਰਾਂ ਰੁਪਏ 'ਚ ਭਰ ਪੇਟ ਖਾਣਾ, ਤੇ ਅਸੀਂ ਉੱਥੋਂ ਲਿਖਤੀ ਇੱਕ ਪਲੇਟ ਪੰਦਰਾਂ ਰੁਪਏ ਦੀ।
ਹੂੰ
ਕੀ ਕੁਝ ਮਿਲਿਆ, ਆਓ ਦਿਖਾਉਂਦੇ ਤੁਹਾਨੂੰ। ਨੇਹਾ, ਦਿਖਾਓ।
ਜੀ, ਸਬਜੀ ਤੇ ਰਾਈਸ ਐਂਡ ਤਿੰਨ ਰੋਟੀਆਂ।
ਬਿਲਕੁਲ, ਤਿੰਨ ਰੋਟੀਆਂ, ਸਬਜ਼ੀ ਔਰ ਰਾਈਸ ਸਿਰਫ ਪੰਦਰਾਂ ਰੁਪਏ ਦੇ ਵਿੱਚ।
ਓਨਲੀ ਪੰਦਰਾਂ ਰੁਪਏ ਚ। ਵੈਸੇ ਦੇਖਿਆ ਜਾਵੇ ਅੱਜ ਕੱਲ੍ਹ ਪੰਦਰਾਂ ਰੁਪਏ ਚ ਕੁਝ ਵੀ ਨਹੀਂ ਆਉਂਦਾ ਹੈਗਾ।
ਜੀ, ਪਟਿਆਲੇ ਦੇ ਵਿੱਚ ਜਿਹੜਾ ਇੱਕ ਕਿਹੜਾ ਹਸਪਤਾਲ ਹੈ ਜੀ ਉਹ?
ਉਹ ਹੈਗਾ ਜੀ ਕੌਸ਼ਲਿਆ ਹਸਪੀਟਲ।
ਹਾਂ, ਕੌਸ਼ਲਿਆ ਹਸਪਤਾਲ, ਉਹਦੇ ਲਾਗੇ ਵੀਹ ਰੁਪਏ 'ਚ ਮਿਲਦੀ ਹੈ ਇੱਕ ਥਾਲੀ।
ਵੀਹ ਰੁਪਏ ਦੇ ਆਸ-ਪਾਸ, ਮਤਲਬ ਕਿ ਵੀਹ ਰੁਪਏ ਚ ਤੁਹਾਨੂੰ ਮਿਲ ਜਾਂਦੀ ਹੈ ਤੰਦੂਰੀ ਰੋਟੀ।
ਹਾਂਜੀ, ਚਾਰ ਰੋਟੀਆਂ, ਚਾਰ ਰੋਟੀ ਕਰਤੀ ਹੁਣ।
ਪੰਜ ਚਾਰ ਕਰਤੀਆਂ,
ਹਾਂਜੀ, ਚਾਰ ਰੋਟੀਆਂ ਤੇ ਸਬਜ਼ੀ।
ਚਾਰ ਰੋਟੀਆਂ ਤੇ ਸਬਜ਼ੀ, ਉਹ ਵੀ ਤੰਦੂਰੀ।
ਬਿਲਕੁਲ, ਲੇਕਿਨ ਉੱਥੇ ਚਾਵਲ ਨਹੀਂ ਹੁੰਦੇ, ਇੱਥੇ ਆਪਾਂ ਨੂੰ ਚਾਵਲ ਵੀ ਮਿਲੇ ਨੇ। ਹੁਣ ਤੁਹਾਨੂੰ ਕੁਆਂਟੀਟੀ ਦਿਖਾਉਂਦੇ ਹਾਂ।
ਹੂੰ
ਨੇਹਾ ਜੀ, ਖੋਲੋ, ਓਪਨ ਕਰੋ ਤੇ ਕੁਆਂਟੀਟੀ ਦਿਖਾਓ, ਕਿੰਨਾ ਕਿੰਨਾ ਸਮਾਨ ਮਿਲਿਆ ਆਪਾਂ ਨੂੰ।
ਜੀ। ਸੋ ਫਾਈਨਲੀ ਪਹਿਲਾਂ ਆਪਾਂ ਪਾਵਾਂਗੇ ਜੀ ਦਾਲ ਜਾਂ ਸਬਜ਼ੀ, ਰੌਲਾ ਵੇਸਟ ਨਹੀਂ ਕਰਨੀ ਨਾ।
ਹਾਂਜੀ, ਸਬਜ਼ੀ ਸਬਜ਼ੀ ਸਬਜ਼ੀ, ਬਿਲਕੁਲ।
ਸਬਜ਼ੀ ਤੇ ਇਹਦੀ ਕੁਆਂਟੀਟੀ ਦੇਖਦੇ ਆਪਾਂ, ਆਪਾਂ ਨੂੰ ਕਿੰਨੀ ਮਿਲੀ ਹੈ।
ਇਹ ਹੈ ਜੀ ਆਲੂਆਂ ਦੀ ਸਬਜ਼ੀ ਮਿਲਦੀ ਹੈ ਜੀ,
ਔਰ ਗਰਮ ਪਈ ਆ ਹਜੇ ਤੱਕ, ਤਾਜੀ ਤਾਜੀ ਹੈ, ਦੇਖਣ ਚ ਟੇਸਟੀ ਵੀ ਹੈ।
ਔਰ ਗਰਮ ਪਈ ਹੈ, ਕਾਫੀ ਟਾਈਮ ਹੋ ਗਿਆ ਹਲੇ ਤੇ ਆਪਾਂ ਪੰਦਰਾਂ ਵੀਹ ਮਿੰਟ ਹੋ ਗਏ। ਹਾਂ, ਦੇਖਣ ਜੇ ਆਪਾਂ ਖਾ ਕੇ ਪਤਾ ਲੱਗੇਗਾ। ਓਕੇ, ਲੋ ਜੀ, ਇੰਨੀ ਆਪਾਂ ਨੂੰ ਮਿਲੀ ਹੈ।
ਸੋ ਫਾਈਨਲੀ ਇੰਨੀ ਜ਼ਿਆਦਾ।
ਦੇਖੋ, ਆਹ ਪੂਰਾ ਆਪਣਾ ਇੱਕ ਟਿਫਨ ਜਿਹੜਾ ਹੈ ਉਹ ਭਰ ਗਿਆ ਤਕਰੀਬਨ, ਹਨਾ? ਤੇ ਇੰਨੀ ਆਪਾਂ ਨੂੰ ਮਿਲਦੀ ਹੈ ਸਬਜ਼ੀ ਨਾ।
ਹੂੰ
ਆਪਾਂ ਰਾਈਸ ਦੀ ਜਿਹੜੀ ਕੁਆਂਟੀਟੀ ਉਹ ਵੀ ਚੈੱਕ ਕਰਦੇ ਹਾਂ ਜੀ।
ਜੀ, ਆਪਣੇ ਰਾਈਸ ਓਪਨ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ ਦੀ ਕੁਆਂਟੀਟੀ ਦੇਖਦੇ ਹਾਂ। ਇਹ ਵੀ ਫਿਲਹਾਲ ਗਰਮ ਪਏ ਨੇਗੇ।
ਜੀ, ਰਾਈਸ ਦੀ ਕੁਆਂਟੀਟੀ ਤੋ ਇੱਕ ਟਿਫਨ ਆਪਣਾ ਰਾਈਸ ਦੇ ਨਾਲ ਇਹ ਵੀ ਤਿਆਰ ਹੋ ਗਿਆ।
ਓ
ਯਾਨੀ ਕਿ ਦੇਖੋ ਜੀ, ਇਹ ਇੰਨੇ ਰਾਈਸ, ਇੰਨੀ ਸਬਜ਼ੀ ਔਰ ਤਿੰਨ ਰੋਟੀਆਂ।
ਫੁੱਲ ਹੋ ਚੁੱਕਿਆਗਾ। ਐਂਡ ਇੰਨੀ ਸਬਜ਼ੀ, ਤੇ ਹੁਣ ਬਾਰੀ ਆਂਦੀ ਹੈ ਰੋਟੀਆਂ ਦੀ, ਕਿ ਰੋਟੀਆਂ ਦੇਖ
ਹੁਣ ਰੋਟੀਆਂ ਓਪਨ ਕਰਕੇ ਦੇਖਦੇ ਹਾਂ ਕਿ ਮੈਨੂੰ ਲੱਗਦਾ ਹੱਥ ਵਾਲੀ ਰੋਟੀ, ਤੰਦੂਰੀ ਨਹੀਂ ਹੈ। ਤੇ ਰੋਟੀਆਂ ਦਾ ਸਾਈਜ਼ ਵੀ ਦੇਖ ਲੈਂਦੇ ਹਾਂ ਕਿੱਦਾਂ ਦੀ ਰੋਟੀ ਹੈ।
ਨਹੀਂ, ਸਿੰਪਲ ਹੈ। ਹੂੰ
ਔਰ ਦੇਖੋ ਤੁਸੀਂ ਪੈਕਿੰਗ ਕੀਤੀ ਉਹਨਾਂ ਨੇ, ਪੈਕ ਕਰਕੇ ਰੱਖਿਆ ਹੋਇਆ ਇੱਥੇ ਸਮਾਨ ਉਹਨਾਂ ਨੇ ਪਹਿਲੀ ਪੈਕ ਕਰਕੇ ਰੱਖਿਆ, ਬਸ ਤੁਹਾਨੂੰ ਫੜਾ ਦਿੰਦੇ ਨੇ। ਤੇ ਇਹ ਹੈਗੀ ਆ ਰੋਟੀਆਂ ਜੀ, ਆਹ ਦੇਖੋ, ਇਹ ਤਿੰਨ ਰੋਟੀਆਂ ਨੇ।
ਇਹ ਆ ਜੀ ਰੋਟੀ।
ਸੋ ਜੇ ਤੁਸੀਂ ਖੰਨੇ ਆਉਂਦੇ ਹੋ ਔਰ ਤੁਹਾਨੂੰ ਲੱਗੀ ਹੈ ਭੁੱਖ, ਹੈ ਨਾ ਜੀ, ਤੇ ਤੁਸੀਂ ਸਿਰਫ ਪੰਦਰਾਂ ਰੁਪਏ ਦੇ ਵਿੱਚ ਆਪਣਾ ਢਿੱਡ ਜਿਹੜਾ ਹੈ ਉਹ ਭਰ ਸਕਦੇ ਹੋ।
ਹੂੰ ਜੀ।
ਔਰ ਇਹ ਲੋਕੇਸ਼ਨ ਜਿਹੜੀ ਸੀ ਨਾ, ਇਹ ਸਬਜ਼ੀ ਮੰਡੀ ਦੇ ਕੋਲ ਸੀ। ਐਗਜ਼ੈਕਟ ਲੋਕੇਸ਼ਨ ਤੋਂ ਸਾਨੂੰ ਨਹੀਂ ਪਤਾ, ਸਬਜ਼ੀ ਮੰਡੀ ਦੇ ਕੋਲ ਸੀ।
ਬਟ ਆਪਾਂ ਵੀਡੀਓ ਦੀ ਕਲਿੱਪ ਆ ਜਿਹੜੀ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਕਿ ਕਿਸ ਲੋਕੇਸ਼ਨ ਦੀ ਸੀਗੀ, ਆਪਾਂ ਕਲਿੱਪ ਲਿੱਤੀ ਸੀਗੀ
ਬਿਲਕੁਲ। ਇੱਕ ਇਹ ਦੱਸ ਦਈਏ ਕਿ ਜਦੋਂ ਅਸੀਂ ਸੰਗਰੂਰ, ਨਾਭਾ, ਨਾਭੇ ਤੋਂ ਬਾਅਦ ਆਉਂਦਾ ਜੀ ਆਪਣਾ ਭਾਦਸੋਂ, ਭਾਦਸੋਂ ਤੋਂ ਬਾਅਦ ਅਮਲੋਹ, ਅਮਲੋਹ ਤੋਂ ਬਾਅਦ khanna, ਤੇ ਉੱਥੇ ਜਦ ਖੰਨੇ ਆਪਾਂ ਐਂਟਰ ਹੁੰਦੇ ਆ, ਉੱਥੇ ਹੀ ਉਹਨਾਂ ਦੀ ਇੱਕ ਰਾਈਟ ਸਾਈਡ ਤੇ ਨਾ, ਜਦੋਂ ਆਪਾਂ ਇੱਧਰੋਂ ਆ ਰਹੇ ਹਾਂ ਤਾਂ ਰਾਈਟ ਸਾਈਡ ਤੇ ਹੈ
ਹਾਂਜੀ, ਬਕਾਇਦਾ ਉਹਨਾਂ ਨੇ ਬੋਰਡ ਲਗਾਇਆ ਹੋਇਆ ਹੈਗਾ, ਬੋਰਡ ਤੋਂ ਪਤਾ ਲੱਗ ਜਾਏਗਾ ਤੁਹਾਨੂੰ ਪੰਦਰਾਂ ਰੁਪਏ ਵਿੱਚ ਭਰ ਪੇਟ ਖਾਣਾ।
ਜੀ। ਬਿਲਕੁਲ,
ਤੇ ਦੇਖਿਆ ਜਾਵੇ ਇੱਕ ਪਰਸਨ ਲਈ ਬਹੁਤ ਹੈ ਇੰਨਾ ਖਾਣਾ।
ਬਹੁਤ ਹੈ ਇੱਕ ਪਰਸਨ ਦੇ ਲਈ ਪੰਦਰਾਂ ਰੁਪਏ 'ਚ, ਕੋਈ ਮਾੜਾ ਨਹੀਂ ਹੈ। ਨਹੀਂ ਹੁਣ ਟੇਸਟ ਕਰਕੇ ਦੱਸੋ ਕਿ ਕਿੱਦਾਂ ਦਾ ਟੇਸਟ ਹੈ।
ਹੂੰ ਹਾਂਜੀ।
ਹਾਂਜੀ ਜੀ,
ਸੋ ਪਹਿਲਾਂ ਆਪਾਂ ਟੇਸਟ ਕਰਾਂਗੇ ਜੀ ਰਾਈਸ, ਕਿਉਂਕਿ ਦੇਖਣ ਵਿੱਚ ਸਬਜ਼ੀ ਹੈ ਜਿਹੜੀ ਇਹ ਤਾਂ ਬਹੁਤ ਜ਼ਿਆਦਾ ਟੇਸਟੀ ਲੱਗ ਰਹੀ ਹੈ।
ਹਾਂਜੀ, ਯੈਸ,
ਹੂੰ
ਕਿਉਂ?
ਬਹੁਤ ਜ਼ਿਆਦਾ ਟੇਸਟੀ ਹੈ। ਪੰਦਰਾਂ ਰੁਪਏ ਵਿੱਚ ਇੰਨਾ ਟੇਸਟੀ ਖਾਣਾ ਮਿਲ ਗਿਆ ਆਪਾਂ ਨੂੰ।
ਵਾਹ ਜੀ ਵਾਹ, ਕੀ ਬਾਤ ਹੈ।
ਮੈਨੂੰ ਟਰਸਟ ਨਹੀਂ ਹੋ ਰਿਹਾ ਹੈਗਾ ਸੀਰੀਅਸਲੀ।
ਉਹ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਇਆ ਜੀ, ਜਦੋਂ ਅਸੀਂ ਖੰਨੇ ਸ਼ਹਿਰ ਪਹੁੰਚੇ ਤਾਂ ਸਾਨੂੰ ਲੱਗੀ ਭੁੱਖ ਤੇ ਅਸੀਂ ਜਿਹੜਾ ਪੰਦਰਾਂ ਰੁਪਏ ਦੇ ਵਿੱਚ ਥਾਲੀ ਲਿੱਤੀ ਹੈ, ਬਹੁਤ ਹੀ ਸਵਾਦਿਸ਼ਟ ਔਰ
ਮਤਲਬ ਕਿ ਘੱਟ ਪੈਸਿਆਂ ਵਿੱਚ ਜ਼ਿਆਦਾ ਕੁਆਂਟੀਟੀ ਆਪਾਂ ਨੂੰ ਮਿਲ ਸਕਦੀ ਹੈਗੀ ਹਜੇ ਵੀ, ਉਹ ਵੀ ਬੈਸਟ।
ਬਿਲਕੁਲ ਬਿਲਕੁਲ
ਇੱਕ ਤਾਂ ਹੁੰਦਾ ਵੀ ਉੱਦਾਂ ਹੀ ਕੋਈ ਵੀ ਚੀਜ਼ ਲੈ ਲਈ ਆਪਾਂ ਖਾ ਲਈ ਤੇ, ਬਟ ਇੱਥੇ ਸੱਚੀ ਰਿਐਲਿਟੀ ਦੱਸ ਰਹੀ ਹਾਂ ਮੈਂ ਤੁਹਾਨੂੰ, ਰ- ਬਹੁਤ ਜ਼ਿਆਦਾ ਟੇਸਟੀ ਖਾਣਾ ਗਾ ਉਰੇ।
ਹਾਂਜੀ। ਨਾਲੇ ਦੇਖੋ, ਮੈਂ ਤਾਂ ਨਾਰਮਲ ਜੀ ਗੱਲ ਦੱਸਦਾ, ਆਮ ਢਾਬੇ ਤੋਂ ਤੁਸੀਂ ਜਾਓਗੇ ਨਾ, ਪੰਜ ਰੁਪਏ ਤੋਂ ਰੋਟੀ ਸਟਾਰਟ ਹੁੰਦੀ ਹੈ।
ਅੱਠ ਤੋਂ ਕਰਤੀ ਹੁਣ ਤਾਂ।
ਅੱਠ ਤੋਂ ਕਰਤੀ। ਕਈ ਢਾਬੇ ਤਾਂ ਚਲੋ ਅਜੇ ਵੀ ਪੰਜ ਰੁਪਏ ਮਿਲ ਜਾਂਦੀ ਹੈ ਕਿ ਪੰਜ ਰੁਪਏ ਦੀ ਰੋਟੀ ਹੈ ਤਾਂ ਤਿੰਨ ਰੋਟੀ ਪੰਦਰਾਂ ਰੁਪਏ ਦਿੰਦੇ ਨੇ।
ਹੂੰ
ਇੱਥੇ ਤਾਂ ਤਿੰਨ ਰੋਟੀਆਂ ਵੀ ਦੇ ਰਹੇ ਨੇ, ਚਾਵਲ ਵੀ ਦੇ ਰਹੇ ਨੇ ਤੇ ਨਾਲ ਸਬਜ਼ੀ ਵੀ ਦੇ ਰਹੇ ਨੇ।
ਬਿਲਕੁਲ।
ਜੇ ਤੁਸੀਂ ਖੰਨੇ ਆਨੇ ਤਾਂ ਜ਼ਰੂਰ ਟਰਾਈ ਕਰਿਓ ਤੇ ਬਾਕੀ ਆਪਣਾ ਐਕਸਪੀਰੀਅੰਸ ਜ਼ਰੂਰ ਸਾਂਝਾ ਕਰਿਓ। ਸਾਨੂੰ ਤਾਂ ਬਹੁਤ ਵਧੀਆ ਲੱਗਿਆ।
ਹਾਂਜੀ,
ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।
Bye bye.